ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਕੌਲਗੜ੍ਹ ਦਾ ਇਹ ਨਾਮ ਕਦੋਂ, ਕਿਵੇਂ ਤੇ ਕਿੱਥੇ ਪਿਆ। ਤਹਿਸੀਲ ਬਲਾਚੌਰ ਦਾ ਪਿੰਡ ਕੌਲਗੜ੍ਹ ਗੜ੍ਹਸ਼ੰਕਰ ਬਲਾਚੌਰ ਸੜਕ ਤੋਂ ਤਿੰਨ ਕਿਲੋਮੀਟਰ ਦੂਰ ਅਤੇ ਰੇਲਵੇ ਸਟੇਸ਼ਨ ਗੜ੍ਹਸ਼ੰਕਰ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਪਿੰਡ ਦਾ ਮੁੱਢ ਬਾਬਾ ਕੌਲਾਂ ਨੇ ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਬੰਨ੍ਹਿਆ ਦੱਸਿਆ ਜਾਂਦਾ ਹੈ। ਬਾਬਾ ਕੌਲਾਂ ਨੇ ਇੱਥੇ ਬਹੁਤ ਵੱਡਾ ਤਲਾਅ ਖੋਦਿਆ, ਜੋ ਆਸ-ਪਾਸ ਦੇ ਦਸ ਪੰਦਰਾਂ ਪਿੰਡਾਂ ਲਈ ਪਾਣੀ ਦਾ ਸੋਮਾ ਹੁੰਦਾ ਸੀ। ਇਸ ਤਲਾਅ ਦੇ ਕੰਢੇ ਵਸੇ ਪਿੰਡ ਦਾ ਨਾਂ ਬਾਬਾ ਕੌਲਾਂ ਦੇ ਨਾਂ ਤੇ ਕੌਲਗੜ੍ਹ ਪੈ ਗਿਆ। ਇਸ ਪਿੰਡ ਵਿੱਚ ਬੱਬਰ ਅਕਾਲੀ ਲਹਿਰ ਵੇਲੇ ਗੁਪਤ ਮੀਟਿੰਗਾਂ ਹੁੰਦੀਆਂ ਸਨ। ਇਸ ਪਿੰਡ ਦੇ ਦੋ ਭਰਾਵਾਂ ਰੱਲਾ ਅਤੇ ਦਿੱਤੂ ਨੇ ਇਸ ਇਲਾਕੇ ਦੇ ਅੰਗਰੇਜ਼ਾਂ ਦੇ ਝੋਲੀ ਚੁੱਕਾਂ ਨੂੰ ਖਤਮ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।